ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਤੇ ਕੱਲ੍ਹ ਦੀ ਗੱਲ ਕਰਾਂਗੇ, ਯਾਨੀ ਕਿ ਅਗਲੇ ਅਠਤਾਲੀ ਘੰਟਿਆਂ ਦੇ ਦਰਮਿਆਨ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਐਸੇ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਆ ਜੀ। ਲਗਭਗ ਸਵੇਰ ਦੇ ਪੌਣੇ ਕੁ ਅੱਠ ਵੱਜਣ ਜਾ ਰਹੇ ਆ, ਅਠਾਰਾਂ ਜੂਨ ਦੀ ਅੱਜ ਸਵੇਰ ਹੈ। ਜਿਵੇਂ ਕਿ ਸਾਨੂੰ ਕੱਲ੍ਹ ਰਾਤ ਹੀ ਅਪਡੇਟ ਦੇ ਦਿੱਤੀ ਸੀ ਕਿ ਤੜਕੇ ਸਵੇਰੇ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਮੀਂਹ ਜਿਹੜੇ ਲੱਗਣ ਦੀ ਪੂਰੀ ਉਮੀਦ ਹੈ। ਸੋ ਅੱਜ ਤੜਕੇ ਪੰਜ ਸਾਢੇ ਪੰਜ ਵਜੇ ਤੋਂ ਬੱਦਲ ਬਣਨਾ ਸ਼ੁਰੂ ਹੋਇਆ। ਹਾਲਾਂਕਿ ਬੱਦਲ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਐਕਟੀਵੇਟ ਹੈ, ਸੈਟੇਲਾਈਟ ਤਸਵੀਰਾਂ ਤੁਸੀਂ ਦੇਖ ਵੀ ਸਕਦੇ ਆ। ਸੋ ਮੀਂਹ ਵਾਲਾ ਬੱਦਲ ਐਕਟੀਵੇਟ ਹੋਇਆ ਜੀ ਮਾਨਸੇ ਵਾਲੇ ਪਾਸਿਓਂ। ਮਾਨਸਾ, ਲਹਿਰਾ ਗਾਗਾ, ਸੁਨਾਮ, ਨਾਭਾ, ਪਟਿਆਲਾ, ਰਾਜਪੁਰਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ ਦੇ ਕੁਝ ਖੇਤਰ, ਲੁਧਿਆਣਾ ਦੇ ਪੂਰਬੀ ਖੇਤਰ ਔਰ ਨਾਭਾ, ਪਟਿਆਲਾ ਤੇ ਇਸ ਵੇਲੇ ਕਾਰਵਾਈਆਂ ਹੋ ਰਹੀਆਂ ਨੇ ਮੋਹਾਲੀ, ਚੰਡੀਗੜ੍ਹ, ਰੋਪੜ ਤੇ ਨਾਲ ਲੱਗਦੇ ਜਿਹੜੇ ਡੇਰਾਬੱਸੀ ਤੇ ਸਮਰਾਲਾ, ਮੋਰਿੰਡਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਛਰਾਟੇ ਇਸ ਵੇਲੇ ਬੂੰਦਾਬਾਂਦੀ ਹੋ ਰਹੀ ਹੈ। ਸੋ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ, ਮਾਨਸਾ ਤੋਂ ਲੈ ਕੇ ਪਟਿਆਲਾ, ਸਰਹੰਦ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਖੰਨਾ, ਪੈਲ, ਖਮਾਣੋ, ਇਹਨਾਂ ਖੇਤਰਾਂ ਦੇ ਵਿੱਚ। ਤੇ ਆਉਂਦੇ ਮਤਲਬ ਕਿ ਜਿਹੜਾ ਹੁਣ ਲੰਘ ਰਿਹਾ ਟਾਈਮ ਪੌਣੇ ਕੁ ਅੱਠ ਵੱਜ ਰਹੇ ਆ, ਤੇ ਆਉਂਦੇ ਘੰਟਿਆਂ ਤੱਕ ਪੁਆਧ ਖੇਤਰ ਕਵਰ ਹੋ ਸਕਦਾ। ਪੁਆਧ ਖੇਤਰ ਦੇ ਵਿੱਚ ਇਸ ਵੇਲੇ ਕਿਣਮਿਣ ਹੋ ਰਹੀ ਹੈ ਤੇ ਆਉਂਦੇ ਅੱਧੇ ਘੰਟੇ ਘੰਟੇ ਤੱਕ ਇੱਥੇ ਮੀਂਹ ਜਿਹੜੇ ਆ ਪਹੁੰਚਣਗੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ। ਫਿਲਹਾਲ ਕੱਲ੍ਹ ਨਾਲੋਂ ਮੌਸਮ ਅੱਜ ਥੋੜ੍ਹਾ ਸ਼ਾਂਤ ਹੈ। ਕੱਲ੍ਹ ਹਰਿਆਣਾ, ਰਾਜਸਥਾਨ ਦੇ ਵਿੱਚ ਤਾਬੜਤੋੜ ਬੱਦਲ ਬਣ ਰਹੇ ਸੀ। ਹਾਲਾਂਕਿ ਅੱਜ ਵੀ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਹੈ ਜਿਹੜੇ ਉਹ ਤਾਬੜਤੋੜ ਬਣਨੇ ਸ਼ੁਰੂ ਹੋਣਗੇ। ਪੰਜਾਬ ਦੇ ਵਿੱਚ ਮਾਝਾ ਖੇਤਰ ਨੂੰ ਜੇਕਰ ਛੱਡ ਦਈਏ, ਮਾਝੇ ਦੇ ਵਿੱਚ ਹੁੰਮਸ ਇਸ ਵੇਲੇ ਸਭ ਤੋਂ ਜ਼ਿਆਦਾ ਬਣੀ ਹੋਈ ਹੈ। ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੁਰਦਾਸਪੁਰ ਅਤੇ ਪਠਾਨਕੋਟ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਹੁੰਮਸ ਹੈ ਜਿਹੜੀ ਇੱਕ ਲੈਵਲ 'ਤੇ ਹੈ, ਹੁੰਮਸ ਵਧੀ ਹੋਈ ਹੈ। ਅਤੇ ਇਹਦਾ ਮਤਲਬ ਕਿ ਬੱਦਲ ਗਰਜ ਲਿਸ਼ਕ ਵਾਲੇ ਇਹਨਾਂ ਖੇਤਰਾਂ ਦੇ ਵਿੱਚ ਵੀ ਬਣ ਸਕਦੇ ਨੇ, ਐਕਟੀਵੇਟ ਹੋ ਸਕਦੇ ਨੇ। ਅਤੇ ਅੱਜ ਅਤੇ ਕੱਲ੍ਹ ਯਾਨੀ ਕਿ ਅਗਲੇ ਅਠਤਾਲੀ ਘੰਟੇ ਮਾਝਾ ਖੇਤਰ ਵੀ ਕਵਰ ਹੋ ਸਕਦਾ। ਜੇਕਰ ਲਹਿੰਦੇ ਵਾਲੇ ਪਾਸਿਓਂ ਬੱਦਲ ਬਣਿਆ ਤੇ ਮਾਝੇ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਜੀ ਗਰਜ ਲਿਸ਼ਕ ਵਾਲੇ ਬੱਦਲ ਅੱਜ ਹਰਿਆਣੇ ਵਾਲੇ ਪਾਸਿਓਂ ਜਾਂ ਰਾਜਸਥਾਨ ਵਾਲੇ ਪਾਸਿਓਂ ਫਿਰ ਤੋਂ ਐਂਟਰ ਕਰਨਗੇ ਪੰਜਾਬ ਦੇ ਵਿੱਚ, ਅਤੇ ਪੰਜਾਬ ਦਾ ਮਾਲਵਾ ਖੇਤਰ ਇੱਕ ਵਾਰ ਫਿਰ ਤੋਂ ਕਵਰ ਹੋ ਸਕਦਾ ਸ਼ਾਮ ਤੱਕ। ਜੇਕਰ ਅੱਜ ਬਹੁਤੇ ਖੇਤਰ ਪੰਜਾਬ ਦੇ ਵਿੱਚ ਮੀਂਹ ਦਰਜ ਨਹੀਂ ਹੁੰਦੇ ਤੇ ਫਿਰ ਕੱਲ੍ਹ 'ਤੇ ਗੱਲ ਜਾਏਗੀ। ਕੱਲ੍ਹ ਵੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇੱਕ ਵਾਰ ਵਧੀਆ ਮੀਂਹ ਫਿਰ ਤੋਂ ਜਿਹੜੇ ਵੇਖਣ ਨੂੰ ਮਿਲ ਸਕਦੇ ਨੇ। ਮਾਲਵੇ ਦੇ ਲਗਭਗ ਸਾਰੇ ਜ਼ਿਲ੍ਹੇ ਕਵਰ ਹੋ ਸਕਦੇ ਨੇ, ਪੱਛਮੀ ਮਾਲਵੇ ਤੋਂ ਲੈ ਕੇ ਪੂਰਬੀ ਮਾਲਵੇ ਤੱਕ। ਸੋ ਦੁਪਹਿਰ ਬਾਅਦ ਕਿੱਥੇ ਬੱਦਲ ਬਣਦਾ ਜਾਂ ਫਿਰ ਉਸ ਤੋਂ ਪਹਿਲਾਂ ਬੱਦਲ ਬਣਦਾ, ਇਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਦੇ ਦਿਆ ਕਰਾਂਗੇ ਜਾਂ ਫਿਰ ਤੁਹਾਨੂੰ ਲਿਖਤੀ ਪੋਸਟ ਪਾ ਕੇ ਸਾਂਝੀ ਕਰ ਦਿਆ ਕਰਾਂਗੇ। ਫਿਲਹਾਲ ਅਗਲੇ ਅਠਤਾਲੀ ਘੰਟੇ ਪੰਜਾਬ ਦੇ ਮਾਝਾ ਖੇਤਰ ਸਣੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੀ ਉਮੀਦ ਹੈ, ਕਿਉਂਕਿ ਪ੍ਰੀ ਮਾਨਸੂਨ ਦੀਆਂ ਕਾਰਵਾਈਆਂ ਇਸ ਵੇਲੇ ਐਕਟੀਵੇਟ ਨੇ ਅਤੇ ਮਾਨਸੂਨ ਤੋਂ ਪਹਿਲਾਂ ਦੀਆਂ ਇਹ ਕਾਰਵਾਈਆਂ ਨੇ, ਅਤੇ ਨਾਲ ਨਾਲ ਦੇ ਨਾਲ ਜਿਹੜਾ ਇੱਕ ਪੱਛਮੀ ਸਿਸਟਮ ਹੈ ਜਿਹੜਾ ਪਹੁੰਚ ਕੀਤਾ ਹੋਇਆ ਅਤੇ ਉਹਦੀ ਵੀ ਜਿਹੜੀ ਸਾਂਝੀ ਕਾਰਵਾਈ ਇਸ ਵੇਲੇ ਵੇਖਣ ਨੂੰ ਮਿਲ ਰਹੀ ਹੈ, ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ 'ਤੇ ਮੀਂਹ ਜਿਹੜੇ ਆ ਲੱਗ ਰਹੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਜਿੱਥੇ ਬੱਦਲ ਬਣ ਗਿਆ ਜੀ, ਕਿਉਂਕਿ ਇਸ ਵੇਲੇ ਤਾਂ ਮੀਂਹ ਲੱਗ ਚੁੱਕੇ ਨੇ, ਮਾਨਸਾ ਤੋਂ ਲੈ ਕੇ ਪੁਆਧ ਖੇਤਰ ਤੱਕ ਇੱਕ ਲਾਈਨ, ਇੱਕ ਪੱਟੀ ਦੀ ਤਰ੍ਹਾਂ ਮੀਂਹ ਦਰਜ ਹੋ ਰਿਹਾ। ਸੋ ਆਉਂਦੇ ਘੰਟਿਆਂ ਦੇ ਵਿੱਚ ਜਿੱਥੇ ਕਿਤੇ ਬੱਦਲ ਬਣੇਗਾ, ਤੁਹਾਨੂੰ ਉਹਦੀ ਅਪਡੇਟ ਅਸੀਂ ਦੇ ਦਿਆ ਕਰਾਂਗੇ। ਧੰਨਵਾਦ ਜੀ, ਸ਼ੁਕਰੀਆ।